Desh Punjab Aale channel ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਰਾਜਵੀਰ ਜਵੰਦੇ ਦੀ ਜਿਹੜਾ ਹੈਗਾ ਉਹ ਸੰਸਕਾਰ ਹੋਇਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਉਹਨਾਂ ਦੀ ਜਿਹੜੀ ਹੈਗੀ ਆ ਉਹ ਮੌਤ ਹੋਈ ਹੈ। ਪਰ ਇਹਦੇ ਪਿੱਛੇ ਕਾਰਨ ਕੀ ਬਣਿਆ ਹੈ? ਕਾਰਨ ਬਣਿਆ ਕਿ ਉਹ ਜਿਵੇਂ ਉਹਨਾਂ ਨੂੰ ਡਰਾਈਵ ਕਰ ਰਹੇ ਸੀਗੇ, ਕਰਦੇ ਕਰਦੇ ਜਦੋਂ ਉਹ ਪਹਾੜੀ ਏਰੀਏ 'ਚ ਜਾਂਦੇ ਆ ਤੇ ਉੱਥੋਂ ਜਾ ਕੇ ਹੈਗੇ ਆ ਉੱਥੇ ਲੋਕਾਂ ਦੇ ਜਿਹੜੇ ਗਵਾਹ ਉਸ ਟਾਈਮ ਮੌਜੂਦ ਸੀਗੇ, ਜਦੋਂ ਉਹਨਾਂ ਦਾ ਐਕਸੀਡੈਂਟ ਹੁੰਦਾ ਕਿ ਸਾਹਨ ਆਪਸ 'ਚ ਲੜ ਰਹੇ ਸੀਗੇ ਤੇ ਉਹ ਸਡਨਲੀ ਜਿਹੜੇ ਹੈਗੇ ਆ ਉਹ ਉਹਨਾਂ ਦੇ ਬਾਈਕ ਦੇ ਮੋਟਰਸਾਈਕਲ ਦੇ ਮੂਹਰੇ ਆ ਗਏ, ਜਿਹਦੇ ਕਰਕੇ ਉਹਨਾਂ ਦਾ ਐਕਸੀਡੈਂਟ ਹੋਇਆ ਤੇ ਮੌਤ ਦਾ ਕਾਰਨ ਬਣਿਆ। ਮਾੜਾ ਸਿਸਟਮ ਭਾਰਤ ਦਾ ਕਿ ਗਊ ਦੇ ਨਾਮ ਤੇ ਰਾਜਨੀਤੀ ਜਿਹੜੀ ਹੈਗੀ ਆ ਉਹ ਅਕਸਰ ਕੀਤੀ ਜਾਂਦੀ ਹੈ। ਪਰ ਇਹਦੇ ਵਿੱਚ ਇੱਕ ਅਗਰ ਆਪਾਂ ਗੱਲ ਦੇਖੀਏ ਕਿ ਗਊ ਦੇ ਨਾਂ ਤੇ ਟੈਕਸ ਲਿਆ ਜਾਂਦਾ ਹੈ, ਪਰ ਉਹਨਾਂ ਦੀ ਸੰਭਾਲ ਕਿਹਨੇ ਕਰਨੀ ਹੈ? ਲੱਖਾਂ ਮੌਤਾਂ ਜਿਹੜੀਆਂ ਉਹ ਰੋਡ ਐਕਸੀਡੈਂਟ ਜਿਹੜੇ ਹੁੰਦੇ ਆ ਉਹ ਗਊ ਦੇ ਨਾਲ ਜਿਹੜੀ ਅਵਾਰਾ ਪਸ਼ੂ ਫਿਰਦੇ ਆ ਉਹਨਾਂ ਦੇ ਨਾਲ ਐਕਸੀਡੈਂਟ ਹੁੰਦੇ ਆ। ਇਹਦੇ ਬਾਰੇ ਕੋਈ ਗੱਲ ਨਹੀਂ ਕਰਦਾ, ਕੋਈ ਮੀਡੀਆ, ਕੋਈ ਮਤਲਬ ਕਿ ਕੋਈ ਪੱਤਰਕਾਰ, ਕੋਈ ਕਾਮਰੇਡ, ਕੋਈ ਹੋਰ, ਕੋਈ ਕਿ ਬੋਲ ਕੇ ਰਾਜੀ ਨਹੀਂ ਹੈਗੇ। ਸਾਰੇ ਉਹਦਾ ਹੈਗਾ ਦੁੱਖ ਜ਼ਾਹਿਰ ਕਰ ਰਹੇ ਹੈ। ਪਰ ਠੀਕ ਹੈ, ਦੁੱਖ ਜ਼ਾਹਿਰ ਕਰਨਾ ਚਾਹੀਦਾ, ਪਰ ਇਹਦੇ ਪਿੱਛੇ ਜਿਹੜੇ ਕਾਰਨ ਹੈ ਉਹਦੇ ਬਾਰੇ ਵੀ ਤਾਂ ਗੱਲ ਕਰਨੀ ਚਾਹੀਦੀ ਹੈ। ਥਾਂ ਥਾਂ ਤੇ ਰੋਡਾਂ ਤੇ ਖੱਡੇ ਪਏ ਹੋਏ ਆ, ਰੋਡ ਦੇ ਉੱਤੇ ਕੋਈ ਰਾਤ ਨੂੰ ਲਾਈਟ ਨਹੀਂ ਬਲਦੀ ਹੁੰਦੀ, ਠੀਕ ਹੈ ਨਾ? ਸੋ ਬਹੁਤ ਸਿਸਟਮ ਮਾੜਾ ਹੈਗਾ, ਮਾੜੇ ਸਿਸਟਮ ਨੂੰ ਛੱਡ ਕੇ ਇੱਥੋਂ ਜਿਹੜੇ ਲੋਕ ਆ ਉਹ ਬਾਹਰ ਜਾ ਰਹੇ ਆ ਤੇ ਲੋਕਾਂ ਦੀ ਜ਼ਿੰਦਗੀਆਂ ਇੱਥੇ ਜਿਹੜੇ ਹੈਗੇ ਉਹ ਸੁਰੱਖਿਆ ਨਹੀਂ ਹੈਗੀ ਲੋਕਾਂ ਦੀ। ਸੋ ਇਹ ਮਾੜਾ ਸਿਸਟਮ ਕਰਕੇ ਜਿਹੜਾ ਭਾਰਤ ਦੇ ਨਾਲ ਪੰਜਾਬ ਨੇ ਨਾਤਾ ਜੋੜਿਆ, ਉਹ ਮਾੜਾ ਸਿਸਟਮ ਭਾਰਤ ਪੰਜਾਬ ਦੇ ਪੱਲੇ ਪਿਆ ਤੇ ਅੱਜ ਉਹ ਸਿਸਟਮ ਮਾੜਾ ਸਾਡੇ ਹੈਗਾ ਪੁੱਤਾਂ ਨੂੰ ਖਾ ਰਿਹਾ, ਇਨਸਾਫ ਨਹੀਂ ਮਿਲਦਾ ਹੈਗਾ, ਹਨਾ? ਇਹ ਚੀਜ਼ਾਂ ਦਾ ਬੜਾ ਮਨ ਦੁਖੀ ਹੁੰਦਾ ਕਿ ਸਿਸਟਮ ਮਾੜਾ ਜਿਹੜਾ ਹੈ ਉਹ ਸਾਡੇ ਪੱਲੇ ਪੈ ਗਿਆ ਤੇ ਮਾੜੇ ਸਿਸਟਮ ਦੇ ਵਿੱਚ ਅਸੀਂ ਜਿਹੜਾ ਹੈਗਾ ਉਹ ਦਿਨ ਕੱਟ ਰਹੇ ਹਾਂ। ਤੇ ਇਹਦਾ ਇੱਕੋ ਇੱਕ ਹੱਲ ਹੈ ਸਾਡਾ ਆਪਣਾ ਖਾਲਸਾ ਰਾਜ। ਭਾਰਤ ਦੇ ਥੱਲੇ ਰਹਿ ਕੇ ਤੁਸੀਂ ਅੱਸੀ ਸਾਲਾਂ ਤੋਂ ਦੇਖ ਲਿਆ, ਇੱਥੇ ਕੁਝ ਵੀ ਨਹੀਂ ਬਣਨਾ, ਠੀਕ ਹੈ? ਜਦੋਂ ਕੋਈ ਆਪਣਾ ਬਿਜ਼ਨਸ ਆਪਾਂ ਸ਼ੁਰੂ ਕਰਨਾ ਹੋਵੇ ਨਾ, ਜਿਹਦੇ ਵਿੱਚ ਘਾਟਾ ਪੈ ਜਾਵੇ, ਅਸੀਂ ਛੇ ਮਹੀਨੇ ਬਾਅਦ ਬਿਜ਼ਨਸ ਬੰਦ ਕਰ ਦਿੰਦੇ ਵੀ ਸਾਨੂੰ ਘਾਟਾ ਪੈ ਗਿਆ। ਪਰ ਇੱਥੇ ਤਾਂ ਅੱਸੀ ਸਾਲ ਹੋ ਗਏ ਸਾਨੂੰ ਭਾਰਤ ਨਾਲ ਰਹਿ, ਠੀਕ ਹੈ? ਅੱਸੀ ਸਾਲਾਂ ਵਿੱਚ ਵੀ ਤੁਹਾਨੂੰ ਅਕਲ ਨਹੀਂ ਆਈ ਹੈਗੀ। ਉਹੀ ਪਾਰਟੀਆਂ ਮੁੜ ਮੁੜ ਆਉਣਗੀਆਂ। ਜਿਵੇਂ ਪੰਜਾਬ ਨੂੰ ਕਿਹਾ ਜਾਂਦਾ ਨਾ ਵੀ ਫਸਲੀ ਚੱਕਰ ਤੋਂ ਬਾਹਰ ਆਓ, ਪੰਜਾਬ ਦੇ ਕਿਸਾਨਾਂ ਨੂੰ ਕਿਹਾ ਜਾਂਦਾ ਫਸਲੀ ਚੱਕਰ ਤੋਂ ਬਾਹਰ ਆ ਜਾਓ, ਤੁਸੀਂ ਝੋਨਾ ਕੱਟ ਕੇ ਬੀਜੇ ਕੋਈ ਹੋਰ ਬੀਜ ਲਓ। ਇਹੀ ਵੋਟਾਂ ਸਿਸਟਮ ਹੈ। ਇੱਥੇ ਕਦੇ ਅਕਾਲੀ ਦਲ ਲਿਆਓ, ਕਦੇ ਕਾਂਗਰਸ ਲਿਆਓ, ਕਦੇ ਝਾੜੂ ਲਿਆਓ, ਕਦੇ ਬੀਜੇਪੀ ਲਿਆਓ, ਕੁਛ ਨਹੀਂ ਬਣਨਾ ਸਿਸਟਮ ਦੇ ਵਿੱਚੋਂ। ਇਹ ਫਸਲੀ ਚੱਕਰ ਇੱਕ ਤਰ੍ਹਾਂ ਦਾ, ਕਦੇ ਉਹਨੂੰ ਲਿਆ ਕਦੇ ਉਹਨੂੰ, ਪਰ ਜੋ ਸਿਸਟਮ ਆਪ ਤੁਸੀਂ ਕ੍ਰੀਏਟ ਕਰਨਾ, ਆਪ ਬਣਾਉਣਾ ਹੈ। ਜਿਵੇਂ ਬਾਈ ਦੀਪ ਸਿੱਧੂ ਕਹਿੰਦਾ ਸੀਗਾ, ਮੂਸੇਵਾਲਾ ਕਹਿੰਦਾ ਸੀਗਾ ਵੀ ਆਪਣੀ ਕਿਸਮਤ ਆਪ ਲਿਖੋ, ਆਪਣੇ ਪੰਜਾਬ ਦੇ ਫੈਸਲੇ ਪੰਜਾਬ ਆਪ ਕਰੂਗਾ, ਤਦ ਸਾਡਾ ਕੋਈ ਸਿਸਟਮ ਇੱਥੇ ਬਣਨਾ ਏ। ਉਹ ਤੋਂ ਇਲਾਵਾ ਅਸੀਂ ਜਿਵੇਂ ਕਹਿ ਦਈਏ ਵੀ ਸਾਨੂੰ ਕੋਈ ਇੱਥੇ ਇਨਸਾਫ ਲੈ ਕੇ ਦੇ ਦੂਗਾ, ਉਹ ਗੱਲ ਨਹੀਂ ਇੱਥੇ ਬਣਨੀ ਹੈਗੀ।